ਦੀਦੀ ਆ ਗਏ ਜੇ?
ਆਹੋ, ਮੈਂ ਤੇ ਆ ਗਈ ਆ, ਮੈਂ ਤੇ ਆ ਕੇ ਨਹਾ ਧੋ ਵੀ ਲਿਆ ਵਾ।
ਅੱਛਾ।
ਤੇ ਤੂੰ ਮੈਨੂੰ ਲੱਭੀ ਨਹੀਂ ਕਿਤੇ, ਕਿੱਥੇ ਚਲ ਗਈ ਸੀ?
ਮੈਂ ਕਿੱਥੇ ਲੱਭਣਾ ਵਾ? ਕੰਮ ਕੁਮ ਕਰਕੇ ਤੇ ਵਿਹਲੀ ਹੋ ਕੇ ਹੁਣ ਤੇ ਮੈਂ ਜਾ ਕੇ ਲੰਮੀ ਪਈ ਤੇ ਮੈਨੂੰ ਨੀਂਦ ਆ ਗਈ।
ਲੈ ਦੱਸ, ਸਾਰਾ ਦਿਨ ਤੂੰ ਲੰਮੇ ਹੀ ਨਹੀਂ ਪਈ?
ਕਿੱਥੇ ਲੰਮੇ ਪਈ ਆ, ਕੰਮ ਵਿਹਲੀ ਹੋ ਕੇ ਤੇ ਹੁਣ ਲੰਮੀ ਪਈ ਆ, ਨੀਂਦ ਆ ਗਈ। ਮੈਨੂੰ ਤਾਂ ਪਤਾ ਲੱਗਾ ਤੁਸੀਂ ਕਦੋਂ ਆਏ ਹੋ।
ਵਿਹੜੇ ਵਿੱਚ ਝਾੜੂ ਤੇ ਮੈਂ ਮਾਰ ਗਈ ਸੀ।
ਵਿਹੜੇ 'ਚ ਝਾੜੂ ਮਾਰਿਆ ਦੀਦੀ, ਅੰਦਰ ਤੇ ਸਾਰਾ ਕਰਨ ਵਾਲਾ ਸੀ ਨਾ, ਅੰਦਰ ਵੀ ਝਾੜੂ ਮਾਰਨਾ ਸੀਗਾ। ਨਾਲੇ ਦੱਸੋ ਤੁਹਾਡੇ ਕਿੱਦਾਂ ਭੈਣ ਭਰਾ ਠੀਕ ਆ ਸਾਰੇ?
ਆਹੋ, ਮੇਰੇ ਭੈਣ ਭਰਾ ਤੇ ਠੀਕ ਵਾ, ਪਰ ਅੱਜ ਬੋਲਣ ਕਿੱਦਾਂ ਡਈ ਆ?
ਤੇ ਬੋਲਣਾ ਕਿੱਦਾਂ ਵਾ ਦੀਦੀ, ਤੁਸੀਂ ਕਿਤੇ ਜਾਂਦੇ ਜੇ ਨਾ ਤੁਸੀਂ ਦੱਸ ਕੇ ਜਾਂਦੇ ਵੀ ਮੈਂ ਚੱਲੀ ਆ।
ਨਹੀਂ, ਤੇਰੇ ਕਹਿਣ ਦਾ ਮਤਲਬ ਕੀ ਆ? ਸਾਫ਼-ਸਾਫ਼ ਸਮਝਾ ਮੈਨੂੰ।
ਸਾਫ਼-ਸਾਫ਼ ਕੀ ਸਮਝਾਉਣਾ ਵਾ, ਸਿੱਧੀ ਗੱਲ ਕਲੀਅਰ ਕਰਨ ਡਈ ਆ ਵੀ ਮੈਂ ਜਦੋਂ ਤੁਸੀਂ ਚੁੱਪ ਕਰਕੇ ਤੇ ਚੱਲ ਜਾਂਦੇ ਜੇ, ਘਰ ਦਾ ਕੰਮ ਕਿੰਨਾ ਹੁੰਦਾ, ਬੰਦਾ ਲਾਗੋਂ ਕੋਈ ਕੰਮ ਹੀ ਕਰਾ ਜਾਂਦਾ ਵਾ।
ਅੱਛਾ, ਤੇ ਜਿੱਦਣ ਤੂੰ ਜਾਨੀ ਆ ਉਦਣ ਸਾਰੇ ਕਰਕੇ ਜਾਨੀ ਆ ਨਾ? ਮੈਂ ਨਹੀਂ ਕਰਦੀ ਕੰਮ? ਮੇਰੇ ਚ ਜਾਨ ਨੀ ਗੀ? ਜੇ ਅੱਜ ਮੈਂ ਚਲ ਗਈ ਆ ਤੇ ਬੜੀ ਤੰਗੀ ਹੋਈ ਆ ਤੈਨੂੰ, ਅੱਜ ਤੇਰੇ ਤੌਰ ਤਰੀਕੇ ਬਦਲ ਗਏ ਆ।
ਤੇ ਮੈਂ ਜਦੋਂ ਜਾਨੀ ਮੈਂ ਤੁਹਾਡੇ ਨਾਲ ਕਰਾ ਕੇ ਜਾਨੀ ਕੰਮ ਸਾਰੇ, ਮੈਂ ਇਦਾਂ ਤੇ ਨਹੀਂ ਕੀ ਜਾਂਦੀ।
ਨਾ ਮੈਨੂੰ ਇੱਕ ਗੱਲ ਦੱਸ ਤੂੰ ਵੀ ਅੱਜ ਲੜਾਈ ਦੇ ਮੂਡ ਵਿੱਚ ਵਾਂ? ਲੜਨਾ ਅੱਜ ਮੇਰੇ ਨਾਲ?
ਤੁਸੀਂ ਲੜਨ ਡੈ ਪਏ ਜੇ, ਮੈਂ ਤਾਂ ਤੁਹਾਡੇ ਨਾਲ ਗੱਲ ਕੀਤੀ ਸੀ ਆਣ ਕੇ।
ਵੇਖ ਲਾ, ਆਪੇ ਸਾਰੇ ਕੰਮ ਕਰੀ ਜਾਣ ਡਈ ਆ, ਇਹ ਤੁਸੀਂ ਲੜਾਈ ਦੇ ਮੂਡ ਵਿੱਚ ਜੇ। ਨਾ ਮੈਂ ਕਿੱਥੋਂ ਲੜਾਈ ਦੇ ਮੂਡ 'ਚ ਹੋ ਗਈ? ਮੈਂ ਤੇ ਬੜੀ ਵਧੀਆ ਆਪਣੇ ਭੈਣ ਭਰਾਵਾਂ ਨੂੰ ਮਿਲ ਕੇ ਆਈ ਆ। ਤੇ ਤੇਰੇ ਪੁੱਛਣ ਦਾ ਤਰੀਕਾ ਵੇਖ ਕਿਦਾਂ ਦਾ ਵਾ, ਹੈ? ਉੱਤੋਂ ਮੇਰੇ ਗਲ ਪੈਣ ਡਈ ਆ ਤੂੰ ਵੀ ਤੁਸੀਂ ਕੰਮ ਨਹੀਂ ਕਰਕੇ ਜਾਂਦੇ, ਆਹ ਨਹੀਂ ਕਰਕੇ ਜਾਂਦੇ, ਉਹ ਨਹੀਂ ਕਰਕੇ ਜਾਂਦੇ। ਫੇਰ ਕਹਿ ਤਾ ਹੌਲੀ ਜਿਹੀ ਨਾ ਵੀ ਗਲਤੀ ਤੁਹਾਡੀ ਆ। ਹੈ, ਤੂੰ ਗੱਲ ਕਰ ਹੀ ਲਿਆ ਹਜੇ ਜਿਹੜੀ ਕਰਨੀ ਮੇਰੇ ਨਾਲ।
ਮੈਂ ਕਾਹਦੀ ਗੱਲ ਕਰਨੀ ਆ? ਮੇਰੇ ਅੰਦਰ ਮਸ਼ੀਨ ਲੱਗੀ ਕਿ ਮੈਂ ਲੋਹੇ ਦੀ ਆ? ਜਦੋਂ ਕਿਤੇ ਜਾਣਾ ਹੁੰਦਾ ਵਾ ਨਾ, ਆਪਣੇ ਹਿੱਸੇ ਦਾ ਕੰਮ ਮੁਕਾ ਕੇ ਜਾਇਆ ਕਰੋ, ਫੇਰ ਜਿੱਥੇ ਮਰਜ਼ੀ ਗਏ। ਇੱਕ ਉਹ ਮਾਤਾ ਵਾ ਜਿਹੜੀ ਕੱਖ ਭੰਨ ਕੇ ਦੋਹਰਾ ਨਹੀਂ ਕਰਦੀ।
ਨਹੀਂ ਅੱਜ ਤੈਨੂੰ ਹੋ ਕੀ ਗਿਆ ਵਾ? ਖਾ ਕੀ ਲਿਆ ਵਾ ਤੂੰ, ਹੈਂ? ਕਿੱਦਾਂ ਮੇਰੇ ਗਲ ਪੈਣ ਡਈ ਆਣ ਕੇ? ਨਾਲੇ ਹਿੱਸੇ ਦੇ ਕੰਮ ਦੀ ਕਿੱਥੋਂ ਗੱਲ ਆ ਗਈ ਆ? ਕਦੋਂ ਦੇ ਹਿੱਸੇ ਕਰਨ ਡੈ ਪਈ ਆ ਤੂੰ, ਹੈਂ? ਅੱਗੇ ਤੇ ਕਦੀ ਮੈਨੂੰ ਕਿਹਾ ਨਹੀਂ ਕੁਛ ਵੀ ਤੂੰ ਵੀ ਦੀਦੀ ਤੁਸੀਂ ਘੱਟ ਕਰ ਲਿਆ ਜਾਂ ਵੱਧ ਕਰ ਲਿਆ, ਤੇ ਅੱਜ ਤੂੰ ਕੀ ਖਾ ਲਿਆ ਵਾ ਕਿ ਜਾ ਕੇ ਇਹਨੇ ਫੋਨ ਤੇ ਪੱਟੀ ਚੜਾ ਛੱਡੀ ਆ ਤੈਨੂੰ?
ਮੈਨੂੰ ਨਹੀਂ ਕਿਸੇ ਨੇ ਫੋਨ ਤੇ ਪੱਟੀ ਚੜਾਈ। ਜਦੋਂ ਕਿਤੇ ਜਾਣਾ ਹੁੰਦਾ ਬੰਦਾ ਦੱਸ ਹੀ ਜਾਏ ਵੀ ਜਾਂ ਮੈਂ ਚੱਲਿਆ ਵਾਂ।
ਦੱਸ ਕੇ ਤਾਂ ਮੈਂ ਗਈ ਸੀਗੀ, ਹੋਰ ਮੈਂ ਕਿੱਦਾਂ ਦੱਸਦੀ?
ਮੇਰੇ ਨਾਲ ਤੇ ਤੁਸੀਂ ਗੱਲ ਕੀਤੀ, ਮੈਂ ਤੁਹਾਨੂੰ ਉਦੋਂ ਵੇਖਿਆ ਤੁਸੀਂ ਗਾਂਹ ਗਏ।
ਤੂੰ ਵੀ ਨਾ ਬਹੁਤ ਸੋਹਣਾ ਕਰਨ ਡਈ ਆ ਮੇਰੇ ਨਾਲ। ਕੋਈ ਨਹੀਂ, ਅੱਜ ਮੈਨੂੰ ਜਾਣਾ ਪੈ ਗਿਆ ਨਾ, ਕੱਲ ਨੂੰ ਤੇਰੀ ਵਾਰੀ ਵੀ ਆਉਣੀ ਆ। ਫਿਰ ਸਾਰਾ ਕਰੇਂਗੀ ਤੇ ਜਾਵੇਂਗੀ। ਜੇ ਭੈਣ ਭਰਾ ਇੱਕ ਦੂਜੇ ਦਾ ਸਾਥ ਦੇਵਾਂਗੇ ਤੇ ਚੰਗੇ ਰਵਾਂਗੇ, ਤੇ ਜੇ ਹਾਂ ਗੱਲਾਂ ਕਰਨੀਆਂ ਵਾ ਨਾ, ਫਿਰ ਜਾ, ਤੇਰਾ ਰਾਹ ਵੱਖਰਾ ਤੇ ਮੇਰਾ ਵੱਖਰਾ, ਕਰੀ ਜਾ ਜੋ ਕਰਨਾ ਫਿਰ ਤੂੰ।
ਕੋਈ ਗੱਲ ਨਹੀਂ, ਜਦੋਂ ਕਿਤੇ ਜਾਇਆ ਕਰੋਗੇ ਕੰਮ ਜਾ ਕਰਕੇ ਜਾਇਆ ਕਰੋਗੇ। ਮੈਂ ਜਦੋਂ ਕਿਤੇ ਜਾਨੀ ਮੈਂ ਕੰਮ ਮੁਕਾ ਕੇ ਜਾਨੀ ਹੁੰਨੀ ਆਪਣਾ।
ਹਾਏ ਹਾਏ, ਇੱਕ ਤਾਂ ਮੈਨੂੰ ਇਹਦੀ ਸਮਝ ਨਹੀਂ ਆਉਣ ਡਈ, ਕੀ ਖਾ ਲਿਆ ਇਹਨੇ, ਆਉਂਦੀ ਤੇ ਗਲ ਪੈ ਗਈ ਆ ਮੇਰੇ। ਐਦਾਂ ਤੇ ਕਦੀ ਇਹਨੇ ਕੀਤਾ ਹੀ ਨਹੀਂ, ਪਤਾ ਨਹੀਂ ਕੀ ਹੋ ਗਿਆ ਵਾ ਇਹਨੂੰ, ਸਮਝ ਨਹੀਂ ਆਉਣ ਡਈ ਕੁਛ। ਚੁੱਪ ਕਰਕੇ ਕੰਮ ਕਰਦੀ ਰਹਿੰਦੀ ਹੁੰਦੀ ਸੀ ਸਾਰਾ, ਤੇ ਮੈਂ ਵੀ ਆਰਾਮ ਦੇ ਨਾਲ ਜਿੱਥੇ ਜੀ ਕਰਨਾ ਚੱਲ ਜਾਣਾ। ਆਹ ਤੇ ਪੁਆੜਾ ਹੀ ਪਾ ਦੇਣ ਲੱਗੀ ਆ, ਤੇ ਕਿਸੇ ਨੇ ਜ਼ਰੂਰ ਪੁੱਟਿਆ ਵਾ ਇਹਨੂੰ, ਇਹ ਆਪਣੇ ਆਪ ਨਹੀਂ ਇਦਾਂ ਕਰ ਸਕਦੀ। ਚੱਲ ਕੋਈ ਨਹੀਂ, ਅੰਦਰ ਦੀਆਂ ਪੱਕੀਆਂ ਬਾਹਰ ਹੀ ਆਉਣੀਆਂ ਵਾ, ਕਰ ਲੈਣ ਦੇ ਜੋ ਕਰਦੀ ਆ, ਮੈਂ ਤੇ ਕਰਾਂ ਆਰਾਮ ਘੜੀ।
ਚੱਲ ਬਾਪੂ ਨਾਲ ਸਲਾਹ ਕਰ ਹੀ ਲੈਂਦੇ ਆ। ਸੁੱਤੇ ਜੇ?
ਉਹ ਬੱਲੇ ਬੱਲੇ, ਆ ਗਿਆ ਪਿੰਦਰ?
ਹਾਂਜੀ।
ਤੇ ਉਹ ਭਰਜਾਈ ਤੇਰੀ ਵੀ ਆ ਗਈ ਕਿ ਰਹਿ ਪਈ ਪੇਕੇ?
ਨਹੀਂ ਨਹੀਂ, ਨਾਲ ਲੈ ਕੇ ਆਇਆ ਵਾਂ।
ਅੱਛਾ, ਆ ਗਈ ਆ।
ਆਹੋ।
ਹੋਰ ਸੁਣਾ, ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ। ਤੇ ਮੈਂ ਨਾ ਤੁਹਾਡੇ ਨਾਲ ਸਲਾਹ ਕਰਨੀ ਇੱਕ।
ਹੂੰ।
ਮੈਨੂੰ ਨਾ ਜਾਂਦਿਆਂ ਮੇਰੇ ਯਾਰ ਦਾ ਫੋਨ ਆਇਆ ਇੱਕ ਦਾ।
ਅੱਛਾ ਅੱਛਾ।
ਉਹ ਨਾ ਪ੍ਰਾਈਵੇਟ ਹੀ ਨੌਕਰੀ ਕਰਦਾ ਹੈ। ਤੇ ਆਂਦਾ ਵੀ ਤਨਖਾਹ ਹੈਗੀ 20,000 ਰੁਪਈਆ।
ਅੱਛਾ।
ਤੇ ਮੈਨੂੰ ਕਹਿਣ ਡਿਆ ਵੀ ਜੇ ਤੇਰਾ ਇਰਾਦਾ ਹੈਗਾ ਤਾਂ ਵੇਖ ਲੈ, ਉਦਾਂ ਇੱਥੇ ਇੱਕ ਸੀਟ ਖਾਲੀ ਹੈਗੀ ਆ। ਆਂਦਾ ਬੰਦੇ ਡੇ ਨੇ ਉਹ ਰੱਖਣ।
ਤੇ ਪੁੱਤ ਤੂੰ ਕਰ ਲਾ, ਹੋਰ ਤੈਨੂੰ ਕੀ ਚਾਹੀਦਾ ਵਾ? 10-20 ਹਜ਼ਾਰ ਰੁਪਈਆ ਥੋੜਾ ਵਾ?
ਆਹੋ, ਆਂਦਾ ਮੈਂ ਕੀਤੀ ਗੱਲਬਾਤ।
ਸਰਕਾਰੀ ਨੌਕਰੀ ਮਿਲੇ ਨਾ, ਪ੍ਰਾਈਵੇਟ ਆਪਾਂ ਕਰੀਏ ਨਾ, ਤੇ ਜਾਣਾ ਕਿੱਧਰ ਨੂੰ ਆ?
ਤੇ ਜੇ ਮੈਂ ਕਿਹਾ ਚਲੋ ਤੁਹਾਡੇ ਨਾਲ ਸਲਾਹ ਕਰਦਾ, ਹਜੇ ਮੈਂ ਉਦਾਂ ਕਿਸੇ ਨਾਲ ਗੱਲ ਨਹੀਂ ਕੀਤੀ।
ਮੈਂ ਨਾ ਕਿਸੇ ਨਾਲ ਕਰੀ ਵੀ ਨਾ, ਤੇ ਚੁੱਪ ਕਰਕੇ ਨਾ ਤੇ ਜਾ ਕੇ ਉਹਨੂੰ ਮਿਲ, ਤੇ ਜੇ ਗੱਲ ਬਣਦੀ ਆ ਤੇ ਬਣਾ ਲਾ।
ਆਂਦਾ ਕੱਲ ਨੂੰ ਆਈਂ ਉਦਾਂ।
ਤੇ ਕੋਈ ਗੱਲ ਨਹੀਂ, ਕੱਲ ਨੂੰ ਚੱਲ ਜੀਂ ਤੂੰ।
ਤੇ ਫਿਰ ਪੱਠਿਆਂ ਪੁੱਠਿਆਂ ਦਾ ਕਿੱਦਾਂ ਸਾਰਾਂਗੇ?
ਉਹ ਤੈਨੂੰ ਪੱਠਿਆਂ ਦੀ ਪੈ ਗਈ ਆ, ਆਪੇ ਸਰਦਾ ਰਹੂਗਾ, ਕਦੀ ਕੰਮ ਵੀ ਬੰਦ ਹੋਏ ਆ?
ਉਹ ਨਹੀਂ, ਫੇਰ ਵੀ ਉਹਨਾਂ
ਜਿੱਦਾਂ ਮਰਜ਼ੀ ਸਰੇ, ਜੇ ਤੈਨੂੰ ਨੌਕਰੀ ਮਿਲਦੀ ਤੂੰ ਕਰ। ਉਹ ਦੋਵੇਂ ਚੱਲ ਜਾਂਦੇ ਆ, ਫਿਰ ਵੀ ਤੇ ਸਰਦਾ ਹੀ ਆ।
ਆਹੋ, ਉਹ ਤੇ ਹੈਗਾ ਹੀ ਏ। ਚਲੋ ਫਿਰ ਵੇਖ ਲੈਣਾ, ਮੈਂ ਇਦਾਂ ਹੀ ਕਰਦਾ।
ਮੈਂ ਤਾਂ ਤੈਨੂੰ ਕਹਿੰਦਾ ਰਹਿਣਾ ਵਾਂ ਵੀ ਕਦੇ ਮਾੜਾ ਮੋਟਾ ਆਪਣਾ ਕਰ ਲਾ ਰੋਟੀ ਟੁੱਕ ਜੋਗਾ।
ਉਹ ਮੈਂ ਤੇ ਨਾ ਚਲੋ ਵੀ ਸਰਕਾਰੀ ਲੱਗੇ ਨੇ, ਕਿਤੇ ਉਹੋ ਜਿਹਾ ਕੰਮ ਬਣ ਜੇ ਤੇ ਵਧੀਆ।
ਉਹ ਪੁੱਤ, ਮੁੜ ਕੇ ਸਾਰਿਆਂ ਨੇ ਆਪੋ ਆਪਣੇ ਹਿੱਸੇ ਲੈ ਲੈਣੇ ਆ, ਠੀਕ ਆ ਕਿ ਨਹੀਂ? ਤੂੰ ਮੁੜ ਕੇ ਰਹਿ ਜਾਏਗਾ, ਕਿਸੇ ਬੰਨੇ ਲੱਗ ਜਾ।
ਚਲੋ ਕੋਈ ਨਹੀਂ, ਫਿਰ ਮੈਂ ਕਰ ਦੇਣਾ ਉਹਨੂੰ ਫੋਨ ਵੀ ਮੈਂ ਆ ਜਾਵਾਂਗਾ ਕੱਲ ਨੂੰ।
ਹੋਰ ਅਸੀਂ ਡੰਗਰ ਘੱਟ ਕਰ ਲਾਂਗੇ, ਸਾਨੂੰ ਉੱਥੇ ਕੀ ਆ।
ਚਲੋ ਇਹ ਵੀ ਠੀਕ ਆ।
ਹਾਂ, ਕੰਮ ਚੱਲੀ ਜਾਂਦੇ ਹੁੰਦੇ ਆ। ਜੇ ਤੇਰੀ ਗੱਲ ਬਣਦੀ ਤੇ ਬਣਾ ਲਾ।
ਚਲੋ ਠੀਕ, ਮੈਂ ਕਰਦਾ ਫੋਨ ਕਰਦਾ ਮੈਂ ਉਹਨੂੰ ਫਿਰ।
ਪਾਂਦਾ ਨਾ ਪੁੱਛ। ਆਹੋ, ਕਹਿ ਦੇ ਉਹਨੂੰ ਕਿ ਮੈਂ ਆਵਾਂਗਾ ਸਵੇਰੇ। ਹੋਰ ਕੀ ਚਾਹੀਦਾ ਤੈਨੂੰ?
ਹੈਨੀ, ਫੁਲਕੇ ਲਾਉਣ ਡੈ ਪਈ ਆਂ?
ਹਾਂਜੀ, ਫੁਲਕੇ ਲਾਉਣ ਡਈ ਆ।
ਤੇ ਕੀ ਬਣਾਇਆ ਅੱਜ?
ਕਰ ਲਓ ਚੈੱਕ, ਜਿਹੜੀ ਤੁਹਾਡੀ ਆਦਤ ਵਾ।
ਹਾਏ ਹਾਏ, ਇਹ ਕਿੱਦਾਂ ਦੀ ਗੱਲ ਕੀਤੀ? ਤੇ ਜੇ ਆਹ ਘੁੱਟ ਪਾਣੀ ਪਾ ਲੈਂਦੀ, ਸਾਰਿਆਂ ਦਾ ਸਰ ਜਾਂਦਾ, ਫਿਰ ਨਹੀਂ ਵਧੀਆ?
ਮੇਰੀ ਗੱਲ ਸੁਣ ਲਓ ਧਿਆਨ ਦੇ ਨਾਲ, ਆਹ ਜਿਹੜੀਆਂ ਨੋਕਾ ਟੋਕੀ ਕਰਦੇ ਨੇ ਤੁਸੀਂ, ਇਹ ਮੈਨੂੰ ਨਹੀਂ ਚੰਗੀਆਂ ਲੱਗਦੀਆਂ। ਬਸ ਤੁਹਾਡਾ ਕੰਮ ਪਤਾ ਕੀ ਆ? ਵੀ ਵੇਖਣਾ ਵਾ ਆਣ ਕੇ ਵੀ ਕੀ ਕਰਨ ਡਈ ਆ, ਕਿਤੇ ਘਿਓ ਤੇ ਨਹੀਂ ਪਾ ਕੇ ਖਾ ਗਈ ਪਰੌਂਠੀਆਂ ਦੇ ਵਿੱਚ। ਬਸ ਆਹੋ ਆਦਤ ਤੁਹਾਡੀ ਮਾੜੀ ਰਹੀ ਸ਼ੁਰੂ ਤੋਂ ਹੀ।
ਮੈਨੂੰ ਤੇ ਆਂਦੀਆਂ ਵੀ ਚੌਂਕੇ 'ਚ ਵਾੜੀ ਨਾ, ਬਸ ਬਾਹਰ ਹੀ ਬੈਠੀ ਰਹੋ। ਠੀਕ ਆ, ਮੈਨੂੰ ਕੀ ਲੋੜ ਵਾ? ਬਸ ਇਹੋ ਹੀ ਆਂਦੀਆਂ ਨੇ ਵੀ ਅੱਖੀਂ ਨਾ ਦੇ।
ਨਹੀਂ ਤੇ ਵੜੋ ਚੌਂਕੇ 'ਚ ਤੇ ਕਰੋ ਰੋਟੀ ਪਾਣੀ।
ਨਹੀਂ, ਬਥੇਰਾ ਕਰਦੀ ਰਹੀ ਆ, ਜੇ ਹੁਣ ਨਹੀਂ ਕਰਨ ਜੋਗੀ ਤੇ ਤੁਹਾਨੂੰ ਗੱਲਾਂ ਆਉਣ ਡੈ ਪਈਆਂ ਨੇ, ਆਖਰ ਨਹੀਂ ਆ ਗਈ।
ਤੇ ਜਾ ਕੇ ਪੱਖੇ ਥੱਲੇ ਪਾਓ ਆਰਾਮ ਨਾਲ। ਕਿੰਨੇ ਤੁਹਾਨੂੰ ਕਿਹਾ ਫਿਰ ਰਸੋਈ ਚ ਆਓ, ਗੋਡੇ ਗੋਡੇ ਗਰਮੀ ਆ।
ਹਾਏ, ਕਿੰਨਾ ਕੁ ਚਿਰ ਪੱਖੇ ਥੱਲੇ ਵੀ ਬਵਾਂ? ਨਹੀਂ ਹੁਣ ਪਿਆ ਜਾਂਦਾ, ਸਰੀਰ ਕਰਦਾ, ਮਾੜਾ ਮੋਟਾ ਹਿੰਮਤ ਕਰਾਂ। ਜੇ ਕੋਈ ਥੋੜਾ ਬਹੁਤਾ ਕੰਮ ਤੇ ਚੱਲ ਮੈਨੂੰ ਵੀ ਦੱਸਿਆ ਕਰੋ।
ਆਦਤਾਂ ਨਹੀਂ ਨਾ ਜਾਂਦੀਆਂ ਤੁਹਾਡੀਆਂ ਚੀਜ਼ਾਂ ਚੈੱਕ ਕਰਨ ਦੀਆਂ। ਨਹੀਂ ਆਹ ਕੀ ਬਣਾਇਆ, ਨਹੀਂ ਆਹ ਕੀ ਕੀਤਾ, ਬਸ ਏਦਾਂ ਹੀ ਉਮਰ ਲੰਘ ਜਾਣੀ ਸਾਰੀ ਤੁਹਾਡੀ।
ਹਾਂ, ਸਿਆਣੇ ਬੰਦੇ ਨੂੰ ਤੇ ਆਂਦੀਆਂ ਨੇ ਅੱਖੀਂ ਨਾ ਦੇ। ਕੀ ਲੋੜ ਆ ਮੈਨੂੰ ਕਹਿੰਦੀ, ਕਰੋ ਨਾ ਕਰੋ।
ਬਣੀ ਰੋਟੀ ਕਿ ਨਹੀਂ?
ਬਣ ਗਈ ਹੈ ਪਿੰਦਰ ਰੋਟੀ?
ਇਹ ਮੈਨੂੰ ਨਾ ਲਿਆ ਦੇ ਉੱਥੇ, ਮੈਂ ਆ ਗਿਆ ਬਸ ਨਹਾ ਕੇ ਤੇ ਫਿਰ ਮੈਂ ਨਾ ਜਾਣਾ ਕਿਤੇ।
ਅੱਛਾ।
ਕਿੱਥੇ ਜਾਣਾ ਪੁੱਤ ਅੱਜ?
ਮੰਮੀ, ਦੱਸਦਾ ਤੁਹਾਨੂੰ ਬਾਅਦ ਚ, ਮੈਂ ਪਹਿਲਾਂ ਨਹਾ ਲਾਂ, ਫਿਰ ਮੈਂ ਲੇਟ ਨਾ ਹੋ ਜਾਂ।
ਪਿੰਦਰ, ਨਹਾ ਲਾ, ਨਹਾ ਲਾ ਤੂੰ, ਫੁਲਕਾ ਤਿਆਰ ਵਾ, ਕੋਈ ਗੱਲ ਨਹੀਂ, ਮੈਂ ਦੇ ਦਿੰਨੀ ਆ। ਜਾਓ ਤੁਸੀਂ ਬਹਿ ਜਾਓ ਜਾ ਕੇ ਪੱਖੇ ਥੱਲੇ।
ਬਹਿ ਜਾਨੀ ਆ, ਆਖਰੀ ਆ ਜਾਂਦੀ ਰਸੋਈ ਚ ਆ ਜਾਂ ਤੇ। ਹੱਦ ਹੀ ਹੋਈ ਤੇਰੇ ਵਾਲੀ ਵੀ।
ਇੱਕ ਤੇ ਨਾ ਇੰਨਾ ਪਹਿਰਾ ਵਾ ਨਾ ਸਾਰਾ ਦਿਨ, ਜੇ ਰੋਟੀਆਂ ਪਕਾਣਾ ਦੱਸ ਮੈਂ ਰੋਟੀਆਂ ਚ ਕੀ ਕੱਢ ਕੇ ਖਾ ਜਾਣਾ ਵਾ ਭਲਾ, ਹੈਂ? ਜੇ ਘਿਓ ਮਾਸਾ ਲੱਲੀ ਨਹੀਂ ਰੋਟੀਆਂ ਚੋਪੜਨ ਨੂੰ, ਉਹ ਵੀ ਆਣ ਕੇ ਮਿਣ ਮਿਣ ਕੇ ਵੇਖਣਾ ਵਾ, ਹੈਂ, ਵੀ ਕਿੰਨਾ ਕੁ ਲਾਉਂਦੀ ਆ ਰੋਟੀਆਂ ਤੇ। ਇੱਕ ਤੇ ਮੇਰਾ ਜੀ ਕਰਦਾ ਵੀ ਮੈਂ ਸਾਰਾ ਕੰਮ ਛੱਡਦਾਂ, ਆਪੇ ਪਕਾਵੇ ਤੇ ਆਪੇ ਖਾਵੇ ਤੇ ਸਾਨੂੰ ਵੀ ਪਾ ਪਾ ਦੇ ਦੇ ਮੰਜੀਆਂ ਤੇ। ਹਾਂ।
ਲੈ, ਟਾਈਮ ਤੇ ਭੱਜਾ ਜਾਣ ਡਿਆ ਤੇ। ਉਹ ਭਾਬੀ, ਲੈ ਆਓ ਰੋਟੀ।
ਆ ਗਈ, ਆ ਗਈ। ਵੇ ਪਿੰਦਰ।
ਹਾਂਜੀ।
ਤੂੰ ਤਾਂ ਕਾਹਲਾ ਹੀ ਬੜਾ ਵਾਂ ਤੇ।
ਉਹ ਮੈਂ ਨਾ ਉਹ ਮੈਂ ਜਾਣਾ ਕਿਤੇ ਭਾਬੀ, ਤਾਂ ਡਿਆ ਹਾਂ ਕਹਿਣ।
ਹੌਸਲਾ ਨਹੀਂ ਕਰਨ ਡਿਆ ਅੱਜ। ਵੇ ਇੱਕ ਗੱਲ ਪੁੱਛਾਂ?
ਹਾਂਜੀ।
ਗੁੱਸਾ ਤਾਂ ਨਾ ਕਰੇਂਗਾ?
ਉਹ ਨਹੀਂ, ਗੁੱਸਾ ਕਿਹੜੀ ਗੱਲੋਂ ਕਰਨਾ।
ਤੇ ਚੱਲਿਆ ਕਿੱਥੇ ਆ?
ਉਹ ਜਾਣਾ ਕਿੱਥੇ ਆ, ਮੈਨੂੰ ਨਾ ਕੱਲ ਆਇਆ ਫੋਨ ਮੁੰਡੇ ਇੱਕ ਦਾ।
ਅੱਛਾ।
ਤੇ ਉਹ ਕਰਦਾ ਪ੍ਰਾਈਵੇਟ ਨੌਕਰੀ, ਤੇ ਮੈਨੂੰ ਆਂਹਦਾ ਜੇ ਤੇ ਤੇਰਾ ਇਰਾਦਾ ਹੈਗਾ ਏ ਤੇ ਵੇਖ ਲੈ, ਮੈਂ ਇੱਥੇ ਕਰਾਂ ਗੱਲਬਾਤ। ਉਦਾਂ ਉਹਨੇ ਕੀਤੀ ਸੀ, ਫਿਰ ਮੈਂ ਨਾ ਬਾਪੂ ਜੀ ਨਾਲ ਕੀਤੀ ਸਲਾਹ, ਤੇ ਉਹ ਆਂਹਦੇ ਕੋਈ ਗੱਲ ਨਹੀਂ, ਤੂੰ ਵੇਖ ਜੇ ਬਣਦੀ ਗੱਲ ਤੇ।
ਵੇ ਨੌਕਰੀ ਕਰਨੀ ਆ ਤੂੰ?
ਲੈ ਫਿਰ ਕੀ ਏ?
ਵੇ ਮੈਨੂੰ ਗੱਲ ਦੱਸ, ਤੇਰੇ ਦੋਵੇਂ ਭਰਾ ਨੌਕਰੀ ਕਰਦੇ ਆ, ਚੰਗੀ ਕਮਾਈ ਆਉਂਦੀ ਸਾਡੇ ਘਰ, ਉਧਰ ਸਾਡੇ ਘਰ ਦਾ ਕੰਮ ਵੇਖ ਕਿੰਨਾ ਵਾ, ਤੇਰੇ ਤੋਂ ਬਿਨਾਂ ਗੁਜ਼ਾਰਾ ਹੋਣਾ ਵਾ, ਹੈਂ?
ਉਹ ਤੇ ਤੁਹਾਡੀ ਗੱਲ ਠੀਕ ਹੈ, ਮੈਂ ਇਹ ਗੱਲ ਕੀਤੀ ਬਾਪੂ ਜੀ ਨਾਲ ਕਿ ਡੰਗਰਾਂ ਦਾ ਕਿੰਨੇ ਵੇਖਣਾ, ਪੈਲੀ ਬੰਨਾ ਵਾ। ਉਹ ਆਂਹਦੇ ਕੋਈ ਗੱਲ ਨਹੀਂ, ਤੂੰ ਇਸ ਗੱਲ ਦੀ ਟੈਨਸ਼ਨ ਨਾ ਲੈ। ਤੇ ਚੱਲ ਉਦਾਂ ਹੈ ਤੇ ਵਧੀਆ, ਜੇ ਮੰਨ ਲਓ ਕਿ ਜਾਵਾਂ ਕਰਾਂਗਾ, ਕੋਈ ਚਾਰ ਪੈਸੇ ਮਿਲਣਗੇ।
ਵੇ ਨਹੀਂ।
ਕੱਲ ਨੂੰ ਕਿਸੇ ਕੋਲ ਮੰਗਣ ਦੀ ਤੇ ਨਾ ਲੋੜ ਪਏਗੀ।
ਲੈ ਦੱਸ, ਅਸੀਂ ਕੋਈ ਓਪਰੇ ਆਂ ਸ਼ਦਾਈਆ? ਭਰਾ ਤੇਰੇ ਤੈਨੂੰ ਵੇਖਾਂ ਹਾਂ ਕਿੰਨਾ ਖਰਚਾ ਦਿੰਦੇ ਆ, ਜਿਹੜੀ ਚੀਜ਼ ਮੰਗਣਾ, ਇੱਕ ਮੰਗਣਾ ਤੈਨੂੰ ਦੋ ਲਿਆ ਕੇ ਦਿੰਦੇ ਆ। ਵੇ ਕਮੀ ਆ ਕੋਈ ਸਾਡੇ ਪਿਆਰ ਵਿੱਚ ਜਿਹੜਾ ਤੂੰ ਆਹ ਗੱਲਾਂ ਕਰਨ ਡਿਆ ਵਾ?
ਉਹ ਨਹੀਂ ਨਹੀਂ, ਇਦਾਂ ਦੀ ਥੋੜਾ ਕੋਈ ਗੱਲ ਹੈ।
ਆਹ ਤੇਰਾ ਨੌਕਰੀ ਵਾਲਾ ਨਾ, ਨਾਲੇ ਪ੍ਰਾਈਵੇਟ, ਮੈਨੂੰ ਨਹੀਂ ਚੰਗਾ ਲੱਗਾ। ਅੱਛਾ। ਏਦਾਂ ਕਰ, ਚੁੱਪ ਕਰਕੇ ਨਾ ਘਰੇ ਹੀ ਰਹਿ, ਕੋਈ ਲੋੜ ਨਹੀਂ ਤੈਨੂੰ ਨੌਕਰੀ ਕਰਨ ਦੀ। ਸਾਡੇ ਹੁੰਦਿਆਂ ਕੀ ਲੋੜ ਆ ਤੈਨੂੰ ਪ੍ਰਾਈਵੇਟ ਧੱਕੇ ਖਾਣ ਦੀ? ਐਵੇਂ ਔਂਤਰਾ 10-20 ਹਜ਼ਾਰ ਤੇ ਤੁਰਿਆ ਫਿਰੇਂਗਾ। ਆਪਣੇ ਭਰਾਵਾਂ ਵੱਲ ਵੇਖ, ਸਰਕਾਰੀ ਨੌਕਰੀਆਂ ਕਰਨ ਡਏ ਆ, 60-60, 70-70 ਹਜ਼ਾਰ ਰੁਪਇਆ ਲੈਣ ਡਏ, ਠੀਕ ਵਾ ਨਾ? ਤੂੰ ਕੀ ਧੱਕੇ ਖਾਂਦਾ ਫਿਰੇਂਗਾ ਐਵੇਂ ਹੀ?
ਆਹੋ, ਗੱਲ ਤੇ ਤੁਹਾਡੀ ਸਹੀ ਓਦਾਂ।
ਨਾਲੇ ਆਲੇ ਪ੍ਰਾਈਵੇਟ ਵਾਲੇ ਹੁੰਦੇ ਆ ਨਾ, ਇਹ ਬੰਦੇ ਨੂੰ ਫਾਹੇ ਲਾ ਕੇ ਰੱਖਦੇ ਆ। ਸਵੇਰ ਤੋਂ ਜਾਇਆ ਕਰੇਂਗਾ, ਸ਼ਾਮਾਂ ਨੂੰ ਘਰ ਆਇਆ ਕਰਨਾ ਵਾ, ਹੈਂ? ਤੇਰੀ ਤੇ ਜ਼ਿੰਦਗੀ ਰੁਲ ਜਾਣੀ ਆ।
ਚਲੋ ਕੋਈ ਨਹੀਂ, ਮੈਂ ਵੇਖਣਾ ਆਪਣੇ ਮਨ ਨਾਲ ਸਲਾਹ ਕਰਕੇ।
ਸਲਾਹ ਚੰਗੀ ਕਰੀਂ, ਐਵੇਂ ਨਾ ਤੁਰ ਪਈਂ ਮੂੰਹ ਚੁੱਕ ਕੇ ਕਿਸੇ ਦੇ ਕਹਿਣ ਤੇ।
ਉਹ ਨਹੀਂ ਨਹੀਂ।
ਆਹੋ।
ਵੇਖ ਲੈਣਾ ਫਿਰ, ਕਰ ਲੈਣਾ ਮੈਂ ਵੀਰ ਨੂੰ ਫੋਨ, ਜਿੱਦਾਂ ਕਹੋਗੇ ਫਿਰ ਉਤਰਾਂ ਹੀ ਕਰ ਲੈਣੇ ਆ।
ਆਹੋ, ਖਾ ਖਾ ਰੋਟੀ, ਲਿਆਉਣੀ ਮੈਂ ਹੋਰ ਗਰਮ ਗਰਮ, ਚੰਗਾ?
ਉਦਾਂ ਨਾ ਗੱਲ ਤੇ ਭਾਬੀ ਦੀ ਵੀ ਸਹੀ ਹੈ। ਜਾਵਾਂ ਕਰਾਂਗਾ ਸਵੇਰ ਤੋਂ ਤੇ ਸ਼ਾਮਾਂ ਨੂੰ ਆਉਣਾ। ਇੱਕ ਵਾਰੀ ਇਦਾਂ ਕਰਨਾ, ਜਾ ਕੇ ਉਹਨਾਂ ਵੇਖਾਂਗਾ ਭਲਾ ਕੰਮ ਕਿੱਦਾਂ ਦਾ। ਜੇ ਤੇ ਲੱਗੂ ਚੰਗਾ ਫਿਰ ਤੇ ਕਰ ਲਾਂਗੇ, ਤੇ ਜੇ ਨਾ ਹੋਇਆ ਤੇ ਫਿਰ ਆਪਣਾ ਆਰਾਮ ਨਾਲ ਘਰ ਦਾ ਕੰਮ ਕਰਾਂਗੇ।
ਹਾਏ ਹਾਏ, ਇਹਦੇ ਕਿੱਥੋਂ ਭੂਤ ਸਵਾਰ ਆ ਗਿਆ ਨੌਕਰੀ ਦਾ? ਜੇ ਇਹ ਨੌਕਰੀ ਕਰਨ ਚਲ ਗਿਆ ਤੇ ਸਾਡੇ ਕੰਮ ਕਿੰਨੇ ਕਰਨੇ ਆ? ਔਂਤਰਾ ਸਾਰਾ ਦਿਨ ਧੋ ਰੱਖੀਦਾ ਵਾ, ਕਦੀ ਪਿੰਦਰ ਆਹ ਲਿਆ ਦੇ, ਕਦੀ ਪਿੰਦਰ ਆਹ ਲਿਆ ਦੇ, ਕਦੀ ਨਿਆਣੇ ਦੀਆਂ ਫੀਸਾਂ ਜਮ੍ਹਾਂ ਕਰਵਾ ਆ। ਤੇ ਜੇ ਇਹ ਨੌਕਰੀ ਕਰਨ ਡਿਆ ਪਿਆ ਤੇ ਸਾਡਾ ਕੀ ਮੁੱਲ ਪੈਣਾ ਇਹ ਘਰ ਵਿੱਚ? ਨਹੀਂ ਨਹੀਂ, ਇਹਨੂੰ ਨਹੀਂ ਨੌਕਰੀ ਕਰਨ ਦੇਣੀ, ਜੋ ਮਰਜ਼ੀ ਹੋ ਜੇ। ਆਹ ਜਿਹੜੀ ਸ਼ਰਨ ਡੈਣ ਵਾ ਨਾ, ਇਹ ਮੇਰੇ ਨਾਲ ਹੀ ਘੁਲਣ ਜੋਗੀ ਆ। ਇਹਨੂੰ ਦੱਸਣੀ ਆ ਜਾ ਕੇ ਵੀ ਪੈਣ ਲੱਗਾ ਈ ਪੰਗਾ ਹੁਣ। ਇੱਥੇ ਤੇ ਹੈ ਨਹੀਂ ਆ। ਅੱਛਾ, ਇੱਧਰ ਵਾ। ਨੀ ਸ਼ਰਨ।
ਹਾਂਜੀ।
ਇੱਧਰ ਮੇਰੀ ਗੱਲ ਸੁਣ ਧਿਆਨ ਨਾਲ।
ਕੀ ਹੋ ਗਿਆ?
ਪੈ ਚੱਲਿਆ ਈ ਨਵਾਂ ਹੀ।
ਆਹ ਕੀ ਹੋ ਗਿਆ? ਕਿਉਂ ਡਰਾਈ ਜਾਂਦੇ ਜੇ?
ਡਰਾਈ ਕਾਹਦੀ ਜਾਨੀ ਆ? ਤੂੰ ਮੇਰੇ ਨਾਲ ਭਿੜਨਾ ਸਟਾਰਟ ਕਰਤਾ ਵਾ। ਤੇ ਉਹ ਜਿਹੜਾ ਸਾਡੇ ਹੱਥ ਵਿੱਚ ਵਾ ਨਾ ਪਿੰਦਰ।
ਹਾਂ।
ਉਹ ਨਿਕਲ ਚੱਲਿਆ ਈ ਉਹ।
ਨਹੀਂ, ਕੀ ਹੋ ਗਿਆ ਵਾ?
ਅਗਲਾ ਨੌਕਰੀ ਕਰਨ ਦੀ ਤਿਆਰੀ ਕਰਨ ਡਿਆ ਈ ਉਹ।
ਹਾਂ, ਨਹੀਂ ਜੇ ਇਹ ਨੌਕਰੀ ਲੱਗ ਗਿਆ ਤੇ ਸਾਡੇ ਕੰਮ ਕਿੰਨੇ ਕਰਨੇ ਆ?
ਉਹ ਤੇ ਮੈਂ ਕਹਿਣ ਡਈ ਆ। ਅੱਜ ਚੱਲਿਆ ਬੜਾ ਤਿਆਰ ਬਿਆਰ ਹੋਇਆ, ਨਹਾ ਧੋ ਕੇ ਹਾਵੇ ਰੋਟੀ ਖਾਣ ਡਿਆ ਡਰਾਇੰਗ ਰੂਮ 'ਚ।
ਅੱਛਾ।
ਤੇ ਮੈਂ ਤੇ ਉਦਾਂ ਉਹਦੇ ਕੰਨਾਂ 'ਚ ਕੱਢ ਆਈ ਆ ਵੀ ਪ੍ਰਾਈਵੇਟ ਨੌਕਰੀ ਕਰਕੇ ਤੂੰ ਕੀ ਲੈਣਾ, ਜਦੋਂ ਭਰਾ ਤੇਰੇ ਤੈਨੂੰ ਖਰਚਾ ਦੇਣ ਡੇ, ਸਭ ਕੁਝ ਦੇਣ ਡੇ ਆ। ਪਤਾ ਨਹੀਂ ਹੁਣ ਮੇਰੀ ਗੱਲ ਮੰਨਦਾ ਵਾ ਕਿ ਨਹੀਂ ਮੰਨਦਾ, ਪਰ ਜੇ ਇਹ ਨੌਕਰੀ ਤੇ ਲੱਗ ਗਿਆ ਨਾ ਕਿਤੇ, ਤੇ ਸਾਡੀਆਂ ਬੇੜੀਆਂ 'ਚ ਵੱਟੇ ਪੈ ਜਾਣੇ ਈ, ਤੈਨੂੰ ਦੱਸਦਾ ਮੈਂ।
ਆਹੋ ਤੇ ਹੋਰ ਕੀ ਆ, ਅਜੇ ਇਹ ਕਮਾਉਂਦੇ ਆ ਦੋਵੇਂ ਜਣੇ, ਇਹਦਾ ਹਿੱਸਾ ਦੇਈ ਜਾਂਦੇ ਆ ਆਪਾਂ। ਇਹਨੇ ਕੰਮ ਕਰਕੇ ਤੇ ਇਹਨੇ ਕੀ ਕਰਨਾ ਵਾ?
ਉਹੋ ਤੇ ਗੱਲ ਮੈਂ ਕਹਿਣ ਡਈ ਆ। ਤੇ ਜੇ ਇਹ ਨੌਕਰੀ ਤੇ ਲੱਗ ਗਿਆ ਨਾ, ਹੁਣ ਤੇ ਸਾਡੇ ਆਖੇ ਲੱਗ ਜਾਂਦਾ ਵਾ, ਸਾਡੇ ਨਿਆਣਿਆਂ ਨੂੰ ਵੀ ਲਈ ਫਿਰਦਾ ਵਾ। ਤੇ ਜਿੱਦਣ ਇਹ ਜਾਣ ਡਿਆ ਪਿਆ ਨਾ, ਉਦਣ ਇਹਨੇ ਸਾਨੂੰ ਕਵਾਉਣੋਂ ਹਟ ਜਾਣਾ ਵਾ।
ਇਹਨੇ ਤੇ ਸਾਡੇ ਕੋਈ ਕੰਮ ਵੀ ਨਹੀਂ ਕਰਨਾ।
ਕੰਮ ਕਿੱਥੇ ਕਰਨਾ ਇਹਨੇ?
ਅਸੀਂ ਤੇ ਗਰਮੀ 'ਚ ਬਾਹਰ ਜਾਣ ਜੋਗੀਆਂ ਵੀ ਨਹੀਂ ਗੀਆਂ। ਉਦਾਂ ਕੋਈ ਕੰਮ ਹੁੰਦਾ ਮਾੜਾ ਮੋਟਾ, ਇਹਨੂੰ ਕਹਿ ਦੇਈਦਾ ਵਾ।
ਇਹਨੂੰ ਨਾਲ ਲੈ ਕੇ ਤੁਰ ਪਈਦਾ ਜਿੱਥੇ ਮਰਜ਼ੀ।
ਆਹੋ।
ਹੈਂ, ਤੇ ਜੇ ਇਹ ਨੌਕਰੀ ਕਰਨ ਡਿਆ ਪਿਆ ਨਾ, ਇਹਦੇ ਪਰ ਨਿਕਲ ਆਉਣੇ ਆ। ਇਹਨੇ ਸਾਡੇ ਆਖੇ ਕਿੱਥੋਂ ਲੱਗਣਾ ਵਾ? ਇਹਦੇ ਤਾਂ ਰੰਗ ਹੀ ਬਦਲ ਜਾਣੇ ਮੁੜ ਕੇ।
ਨਾ ਇਹਨੇ ਕਹਿਣਾ ਵੀ ਇਹ ਮੈਂ ਆਪਣਾ ਕਮਾਉਣ ਡਿਆ, ਆਪਣਾ ਖਾਣ ਡਿਆ, ਤੁਸੀਂ ਕੌਣ ਜੇ?
ਜਿੱਦਾਂ ਇਹਨੂੰ ਮੁੱਠ 'ਚ ਰੱਖਿਆ ਵਾ ਨਾ, ਓਦਾਂ ਹੀ ਰੱਖੀਏ, ਨਿਕਲਣ ਨਾ ਦਈਏ ਇਹਨੂੰ। ਸਕੀਮ ਲਾ ਤੂੰ ਵੀ ਕੋਈ ਤੇ ਮੈਂ ਵੀ ਲਾਉਣੀ ਆ, ਠੀਕ ਆ ਨਾ? ਆਪਸ ਵਿੱਚ ਘੁਲਣ ਨਾਲੋਂ ਚੰਗਾ ਵਾ ਵੀ ਇਹਨੂੰ ਰੱਖੀਏ ਫਸਾ ਕੇ।
ਸਕੀਮ ਕੀ ਲਾਉਣੀ ਆ ਫਿਰ, ਇਹਨਾਂ ਦੇ ਵੀਰਾਂ ਨਾਲ ਗੱਲ ਕਰਨੀ ਆ ਨਾ।
ਵੀਰਾਂ ਨਾਲ ਕਾਹਦੀ ਗੱਲ ਕਰਨੀ ਆ? ਕੋਈ ਗੱਲ ਨਹੀਂ, ਇਹਦੇ ਜੋਗੀ ਤੇ ਮੈਂ ਆਪ ਬਥੇਰੀ ਆ, ਠੀਕ ਆ ਨਾ?
ਚੱਲ ਦੀਦੀ, ਫਿਰ ਤੂੰ ਹੀ ਕਰ ਕੁਛ ਹੁਣ।
ਉਹ ਕੋਈ ਨਹੀਂ, ਕਰ ਲੂੰਗੀ। ਅੱਧਾ ਕੁ ਤੇ ਮੇਰੇ ਦਿਮਾਗ 'ਚ ਗੱਲ ਬਿਠਾ ਲਈ ਆ, ਤੇ ਜਿਹੜੀ ਰਹਿੰਦੀ ਥੋੜੀ ਬਹੁਤੀ ਉਹ ਵੀ ਮੈਂ ਬਿਠਾ ਦੇਣੀ ਆ, ਕੋਈ ਗੱਲ ਨਹੀਂ। ਨਾ ਇਹਨੂੰ ਵਿਆਹੁਣਾ ਵਾ ਤੇ ਨਾ ਇਹਨੂੰ ਕਿਤੇ ਨੌਕਰੀ ਤੇ ਲੱਗਣ ਦੇਣਾ ਵਾ। ਇਹਨੂੰ ਤੇ ਰੱਖਾਂਗੇ ਆਪਣੇ ਘਰ ਦੇ ਕੰਮਾਂ ਜੋਗਾ।
ਆਹੋ, ਤੇ ਸਾਡੇ ਇਹ ਕੰਮ ਤੇ ਲੱਗ ਗਿਆ, ਸਾਡੇ ਘਰ ਦੇ ਕਿੰਨੇ ਕਰਨੇ ਆ?
ਸੁਣ ਕੇ ਤੇ ਮੇਰੇ ਆਪ ਪੈਰਾਂ ਥੱਲੇ ਜ਼ਮੀਨ ਨਿਕਲ ਗਈ ਸੀਗੀ, ਪਰ ਕੀ ਕਰੀਏ ਹੁਣ, ਥੋੜਾ ਬਹੁਤਾ ਵੇਖ ਕੇ ਤੈਨੂੰ ਡੱਕਣਾ ਪੈਣਾ ਵਾ, ਠੀਕ ਆ ਨਾ?
ਚੱਲ ਕੋਈ ਗੱਲ ਨਹੀਂ, ਵੇਖਨੇ ਆ ਹੁਣ ਕੀ ਕਰਨਾ ਵਾ।
ਮਸਾਂ ਵਿਹਲੇ ਹੋ ਕੇ ਆਈਦਾ ਉੱਥੇ, ਸਾਰੀ ਦਿਹਾੜੀ ਲੰਘ ਜਾਂਦੀ ਹੈ। ਓ ਜੀਵਨ, ਉਹ ਕਿੱਥੇ ਆ? ਪਾਣੀ ਲਿਆ।
ਆ ਗਈ ਜੇ।
ਆ ਲਓ ਪਾਣੀ।
ਥੱਕ ਜੀਦਾ ਸਾਰੀ ਦਿਹਾੜੀ, ਕਦੀ ਕੋਈ ਕੰਮ, ਕਦੀ ਕੋਈ ਕੰਮ, ਕੋਈ ਬੰਦਾ ਆ ਜਾਂਦਾ, ਕਦੀ ਕੋਈ ਆ ਜਾਂਦਾ।
ਪਤਾ ਕੀ ਗੱਲ ਆ, ਸਾਰਾ ਦਿਨ ਕੁਰਸੀ ਤੇ ਬੈਠੇ ਬੈਠੇ ਆਕੜਦਾ ਹੀ ਆ।
ਉਹ ਤੇ ਗੱਲ
ਘਰ ਤੇ ਬੰਦਾ ਕਦੀ ਮੰਜੇ ਤੇ ਲੰਮੇ ਪੈ ਜਾਏ, ਕਦੀ ਬਾਹਰ ਫਿਰ ਤੁਰ ਲਵੇ, ਕਦੀ ਕੁਛ ਕਰ ਲੇ। ਹੈਂ, ਕੀ ਕਰਨਾ ਫਿਰ? ਤੇ ਚਾਹ ਤੁਹਾਨੂੰ ਮੈਂ ਬਾਅਦ ਚ ਬਣਾ ਕੇ ਦਿੰਨੀ ਆ।
ਹਾਂ।
ਇੱਕ ਗੱਲ ਕਰਨੀ ਆ ਤੁਹਾਡੇ ਨਾਲ।
ਤੂੰ ਸਵਾਦ ਦੀ ਕਰੀਂ।
ਹਾਏ ਹਾਏ, ਸਵਾਦ ਦੀ ਕਰੂੰਗੀ। ਤੁਸੀਂ ਮੈਨੂੰ ਏਡੀ ਸ਼ਦੈਣ ਸਮਝਿਆ ਵਾ?
ਦੱਸ ਫਿਰ।
ਆੜਾ ਤੁਹਾਡਾ ਭਰਾ ਵਾ ਪਿੰਦਰ।
ਆਹੋ।
ਨੌਕਰੀ ਚੱਕਰਾਂ 'ਚ ਫਿਰਨ ਡਿਆ ਜੇ ਹੁਣ।
ਤੇ ਚੰਗੀ ਗੱਲ ਹੀ ਆ, ਉਹ ਵੀ ਕਾਰੋਬਾਰ ਤੇ ਲੱਗ ਜੂਗਾ।
ਸਵਾਹ ਚੰਗੀ ਗੱਲ ਵਾ? ਦਿਮਾਗ ਤੋਂ ਕੰਮ ਲਓ, ਦਿਮਾਗ ਤੋਂ।
ਦਿਮਾਗ ਤੋਂ ਲੈਣ ਡਿਆ ਕੰਮ, ਤਾਂ ਹੀ ਤੇਰੇ ਲਈ ਖਲੋਤਾ ਵਾਂ।
ਇਹੋ ਜਿਹੀ ਗੱਲ ਨਹੀਂ ਗੀ ਕੋਈ ਵੀ।
ਹਾਂ।
ਮੇਰੀ ਗੱਲ ਸੁਣੋ, ਅਗਲੇ ਨੇ ਨਾ ਨੌਕਰੀ ਵਾਸਤੇ ਅਪਲਾਈ ਕਰਤਾ ਜੇ ਮੈਨੂੰ ਲੱਗਦਾ।
ਤੇ ਚੱਲ ਚੰਗਾ ਵਾ, ਆਪਣੇ ਕਾਰੋਬਾਰ ਤੇ ਆਪਣਾ ਕੰਮ ਲੈ ਕੇ ਤੁਰ ਪਊਗਾ।
ਨਾ ਜਿਹੜੀ ਗੱਲ ਮੈਂ ਸਮਝਣ ਡਈ, ਤੁਹਾਨੂੰ ਨਹੀਂ ਸਮਝ ਆਉਂਦੀ? ਜਿੱਦਣ ਇਹ ਨੌਕਰੀ ਤੇ ਲੱਗ ਗਿਆ ਨਾ, ਮੁੜ ਕੇ ਲੱਭਿਓ ਪਿੰਦਰ ਨੂੰ ਤੁਸੀਂ ਵੀ। ਅੱਗੇ ਨਿੱਕਾ ਨਹੀਂ ਨਾ ਨੌਕਰੀ ਕਰਦਾ, ਤੁਹਾਡੇ ਮਗਰ ਮਗਰ ਪੂਛ ਮਾਰਦਾ ਫਿਰਦਾ ਹੁੰਦਾ ਸੀਗਾ, ਵੀਰ ਇਦਾਂ, ਭਾਬੀ ਇਦਾਂ। ਜਿੱਦਣ ਦਾ ਨੌਕਰੀ ਤੇ ਲੱਗ ਗਿਆ ਵਾ ਨਾ, ਨਾ ਉਹਨੇ ਕਦੀ ਮੈਨੂੰ ਕਵਾਇਆ ਤੇ ਨਾ ਹੀ ਕਦੀ ਤੁਹਾਡੀ ਸਲਾਹ ਲਈ ਆ। ਲਈ ਆ ਕਦੀ? ਹੈਂ? ਸੋਚੋ ਆਪਣੇ ਦਿਮਾਗ ਦੇ ਨਾਲ। ਤੇ ਜਿੱਦਣ ਇਹਨੂੰ ਨੌਕਰੀ ਮਿਲ ਗਈ ਨਾ ਪਿੰਦਰ ਨੂੰ, ਉਦਣ ਪਿੰਦਰ ਵੀ ਲੱਭਦੇ ਫਿਰਿਓ ਤੁਸੀਂ। ਉਦਣ ਪਿੰਦਰ ਨੇ ਆਪਣੇ ਰੰਗਾਂ 'ਚ ਹੋ ਜਾਣਾ ਵਾ ਤੇ ਪਰ ਲੱਗ ਜਾਣੇ ਤੇ ਉੱਡ ਜਾਣਾ ਇਹਨੇ ਵੀ, ਠੀਕ ਆ ਨਾ? ਤੇ ਹੁਣ ਵੇਖੋ ਕਿੰਨੇ ਕੰਮ ਕਰਦਾ ਵਾ। ਤੁਸੀਂ ਤੇ ਸਵੇਰ ਦੇ ਗਏ, ਸ਼ਾਮਾਂ ਨੂੰ ਘਰ ਆਉਂਦੇ ਜੇ, ਤੇ ਅਗਲਾ ਨਾ ਸਾਰੇ ਘਰ ਦੇ ਕੰਮ ਮਗਰੋਂ ਕਰਦਾ। ਤੇ ਜੇ ਕਿਤੇ ਸਾਨੂੰ ਦਵਾਈ ਦਾਰੂ ਦੀ ਲੋੜ ਪੈਂਦੀ ਆ, ਸਾਡੇ ਨਾਲ ਵੀ ਜਾਂਦਾ ਵਾ। ਤੇ ਨਿਆਣਿਆਂ ਦੀਆਂ ਫੀਸਾਂ ਤਾਰ, ਸੌ ਨਿੱਕੇ ਨਿੱਕੇ ਕੰਮ ਕਰ, ਮੁੜ ਕੇ ਕਿਹਨੇ ਕਰਨੇ ਆ?
ਗੱਲ ਤੇਰੀ ਵਾਕਈ ਸਹੀ ਆ, ਹੈਂ। ਕਿਤੇ ਨਾ ਕਿਤੇ ਤੇਰਾ ਦਿਮਾਗ ਵੀ ਕੰਮ ਕਰਦਾ ਵਾ, ਹੈਂ।
ਮੇਰਾ ਦਿਮਾਗ 24 ਘੰਟੇ ਕੰਮ ਕਰਦਾ ਵਾ।
ਅਸੀਂ ਤੇ ਹੁਣ ਚੱਲ ਜਾਂਦੇ ਸ਼ਹਿਰ ਨੂੰ, ਸਾਰੀ ਦਿਹਾੜੀ ਆਪਣੇ ਕੰਮ ਧੰਦੇ ਕਰਦੇ ਰਹੀਦਾ ਤੇ ਸਾਨੂੰ ਆਉਂਦੇ ਨੂੰ ਪੱਠੇ ਪੁੱਠਿਆਂ ਦਾ ਨਹੀਂ ਹੁੰਦਾ।
ਤੇ ਜਿੱਦਣ ਕਿਤੇ ਇਹ ਵੀ ਨੌਕਰੀ ਤੇ ਲੱਗ ਗਿਆ ਨਾ, ਤੇ ਫੇਰ ਤੁਹਾਡੇ ਕੰਮ ਵੰਡੇ ਜਾਣੇ ਆ, ਤੇ ਭਾਵੇਂ ਔਖੇ ਹੋਵੋ ਤੇ ਭਾਵੇਂ ਸੌਖੇ ਹੋਵੋ, ਆਣ ਕੇ ਕਰਨੇ ਪੈਣੇ ਆ। ਹੁਣ ਆਣ ਕੇ ਟੌਰ ਨਾਲ ਮੰਜੇ ਤੇ ਲੰਮੇ ਪੈ ਜਾਣਾ ਵਾ, ਤੇ ਮੰਜੇ ਤੇ ਰੋਟੀ ਆ ਜਾਣੀ, ਮੰਜੇ ਤੇ ਸਭ ਕੁਝ ਆ ਜਾਣਾ ਵਾ, ਤੇ ਸਵੇਰੇ ਹੀ ਉੱਠ ਕੇ ਜਾਣਾ।
ਨਹੀਂ, ਮੇਰੀ ਗੱਲ, ਸਾਡੇ ਨਾਲ ਤੂੰ ਉਹਨੇ ਗੱਲ ਨਹੀਂ ਕੀਤੀ।
ਤੁਹਾਡੇ ਨਾਲ ਕੀ ਲੋੜ ਆ ਉਹਨੂੰ ਗੱਲ ਕਰਨ ਦੀ?
ਹੈਂ?
ਆਪਣੇ ਪਿਓ ਨਾਲ ਗੱਲ ਕਰ ਲਈ ਆ ਉਹਨੇ, ਤੇ ਪਿਓ ਕਿਹੜਾ ਜਿਹੜਾ ਚਾਹੁੰਦਾ ਨਹੀਂਗਾ, ਉਹ ਤੇ ਕਹਿਣ ਡਿਆ ਵਾ, ਕਰ ਤੂੰ ਨੌਕਰੀ, ਕੋਈ ਗੱਲ ਨਹੀਂ, ਡੰਗਰਾਂ ਦੀ ਕਿਹੜੀ ਗੱਲ ਵਾ, ਆਪੇ ਸਾਰੇ ਰਲ ਮਿਲ ਕੇ ਕਰਿਆ ਕਰਨਗੇ। ਪਿਓ ਦੀ ਪੂਰੀ ਸ਼ਹਿ ਜੇ, ਠੀਕ ਵਾ ਨਾ? ਤੇ ਵੇਲਾ ਸਾਂਭਣਾ ਤੇ ਸਾਂਭ ਲਓ, ਤੇ ਪਛਤਾਓਗੇ ਫਿਰ।
ਤੇ ਬਾਪੂ ਨੂੰ ਨਹੀਂ ਪਤਾ ਇੰਨਾ ਵੱਗ ਬੱਧਾ ਵਾ ਤੇ ਪੱਠੇ ਕਿਹਨੇ ਪਾਉਣੇ ਮੁੜ ਕੇ?
ਬਾਪੂ ਨੂੰ ਕੀ ਲੋੜ ਆ ਕਹਿਣ ਦੀ? ਉਹ ਤੁਹਾਡੇ ਕੰਮ ਵੰਡ ਦੇਣੇ ਉਹਨੇ ਚੁੱਪ ਕਰਕੇ, ਉਹਨੇ ਕਿਹੜਾ ਆਪ ਕਰਨਾ ਵਾ ਕੁਛ।
ਉਹ ਸਾਡੇ ਕੋਲ ਨਹੀਂ ਡੰਗਰਾਂ ਡੁੰਗਰਾਂ ਦਾ ਕੰਮ ਹੋਣਾ, ਤੈਨੂੰ ਦੱਸਾਂ ਗੱਲ।
ਜੇ ਨਹੀਂ ਨਾ ਹੋਣਾ ਤੇ ਕਰੋ ਕੋਈ ਸਕੀਮ ਤਿਆਰ, ਠੀਕ ਆ ਨਾ? ਤੇ ਪਾਓ ਅੜਚਨ, ਜਿਹੜਾ ਨੌਕਰੀ ਤੇ ਨਾ ਜਾਵੇ ਤੇ ਘਰ ਦੇ ਕੰਮਾਂ ਜੋਗਾ ਹੀ ਰਹਿ ਜੇ।
ਕੀ ਕੀਤਾ ਜਾਏ, ਤੂੰ ਦੱਸ ਫਿਰ ਹੁਣ।
ਮੈਂ ਕੀ ਦੱਸਣਾ ਵਾ?
ਹਾਂ।
ਵੱਡਾ ਭਰਾ ਵਾਂ ਤੂੰ, ਗਲ ਪੈ ਉਹਦੇ ਆਉਂਦੇ ਦੇ। ਤੇ ਅਸੀਂ ਤੈਨੂੰ ਖਰਚਾ ਨਹੀਂ ਦਿੰਦੇ? ਜੇ ਤੂੰ ਕਹਿਣਾ ਤੇਰੇ ਨਾਲ ਪੈਸੇ ਜਮ੍ਹਾਂ ਕਰਾ ਦਿੰਨੇ ਆ, ਪਰ ਆਹ ਨੌਕਰੀ ਨਾਕਰੀ ਚੱਕਰਾਂ 'ਚ ਨਾ ਪੈ। ਪ੍ਰਾਈਵੇਟ ਨੌਕਰੀਆਂ ਕਾਹਦੀਆਂ ਹੁੰਦੀਆਂ ਵਾ? ਚੱਲ ਕੋਈ ਚੱਜ ਨਾਲ ਕਿਹਾ ਨਹੀਂ ਜਾਂਦਾ।
ਮੈਨੂੰ ਤੇ ਇਹ ਆ ਵੀ ਮੁੜ ਕੇ ਬਾਪੂ ਨਾ ਸਾਡੇ ਗਲ ਪੈ ਜੇ।
ਲੈ ਐਵੇਂ ਪੈ ਜੂ ਬਾਪੂ ਗਲ?
ਹੈਂ?
ਜਦੋਂ ਪਿੰਦਰ ਨੂੰ ਤੁਸੀਂ ਆਪਣੇ ਵੱਸ 'ਚ ਕਰ ਲਿਆ ਤੇ ਬਾਪੂ ਨੂੰ ਕੀ ਲੋੜ ਆ ਕਹਿਣ ਦੀ ਕੁਛ, ਠੀਕ ਆ ਨਾ? ਜਾਣਾ ਤੇ ਪਿੰਦਰ ਨੇ ਆ ਨਾ, ਤੇ ਪਿੰਦਰ ਨੂੰ ਡੱਕ ਲਓ।
ਇਹ ਗੱਲ ਤੇਰੀ ਵਾਕਿਆ ਹੀ ਸਹੀ ਆ। ਹੈਂ, ਜੇ ਇਹ ਕੰਮ ਤੇ ਲੱਗ ਗਿਆ, ਸਾਨੂੰ ਤੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ ਇੱਥੇ।
ਤੇ ਜੇ ਤੇ ਵੇਲਾ ਹੱਥ 'ਚ ਸਾਂਭ ਲਿਆ ਨਾ ਹੁਣ ਤੁਸੀਂ, ਤੇ ਚੰਗੇ ਰਹਿ ਜਾਓਗੇ, ਨਹੀਂ ਤੇ ਪਛਤਾਉਣਾ ਹੀ ਪੈਣਾ ਜੇ। ਬੈਠੋ, ਲਿਆਵਾਂ ਚਾਹ ਤੁਹਾਡੇ ਵਾਸਤੇ।
ਪਿੰਦਰ ਹੈ ਕਿੱਥੇ ਉਤਰਾ ਹੁਣ?
ਉੱਥੇ ਹੀ ਗਿਆ ਵਾ ਕਿ ਕਿਸੇ ਮੁੰਡੇ ਦੇ ਨਾਲ।
ਹੈਂ?
ਆਹੋ।
ਇਹਨੂੰ ਆ ਲੈਣ ਦੇ ਇਹਨੂੰ, ਹੈਂ।
ਆਉਂਦਾ ਵਾ ਤੇ ਚੱਜ ਨਾਲ ਗੱਲ ਕਰਿਓ, ਮਾੜੀ ਮੋਟੀ ਨਾ ਕਰਿਓ ਇਹਦੇ ਨਾਲ, ਠੀਕ ਆ ਨਾ?
ਦੂਜੇ ਨੂੰ ਭਾਲਣਾ ਨਾਲ, ਨਿੱਕੇ ਨੂੰ।
ਉਹਦਾ ਮੈਨੂੰ ਕੀ ਪਤਾ, ਉਹ ਤਾਂ ਕੋਲੋਂ ਬੋਲਣੋਂ ਵੀ ਗਿਆ ਹੁਣ ਨੌਕਰੀ ਚੱਕਰ 'ਚ।
ਚੱਲ ਕੋਈ ਨਹੀਂ, ਵੇਖਨੇ ਆਂ।
ਹਾਂ, ਚੱਲ ਬਣਾਵਾਂ ਚਾਹ ਮੈਂ।
ਕਿਤੇ ਨਾ ਕਿਤੇ ਨਾ ਜੀਵਨ ਵੀ ਸਹੀ ਗੱਲ ਕਹਿਣ ਡਈ ਆ ਵੀ ਜੇ ਨੌਕਰੀ ਤੇ ਲੱਗਾ, ਸਾਨੂੰ ਤੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ। ਇਹਨੂੰ ਆ ਲੈਣ ਦੇ, ਪਾ ਪੁਆੜੇ ਦੇਣੇ ਆਉਂਦੇ ਹੀ। ਹੈਂ, ਇਹ ਬਣਿਆ ਕੀ ਫਿਰਦਾ ਆਪਣੇ ਆਪ 'ਚ?
ਨੀ ਕਿੱਧਰ ਤਿਆਰ ਹੋਣ ਡਈ ਆ?
ਤੈਨੂੰ ਨਹੀਂ ਪਤਾ ਮੈਂ ਕਿੱਥੇ ਤਿਆਰ ਹੋ ਕੇ ਜਾਨੀ ਆ?
ਉਹ ਮੈਨੂੰ ਪਤਾ ਵਾ ਕਾਲਜ ਜਾਨੀ ਆ, ਪਰ ਤੈਨੂੰ ਦੋ ਤਿੰਨ ਛੁੱਟੀਆਂ ਕਰਨੀਆਂ ਪੈਣੀਆਂ ਵਾ। ਅੱਜ ਛੁੱਟੀ ਕਰ ਲਾ।
ਹਾਏ ਜਸ਼ਨ, ਅੱਗੇ ਦੋ ਤਿੰਨ ਦਿਨ ਹੋ ਗਏ ਮੈਂ ਛੁੱਟੀਆਂ ਕਰਨ ਡਈ, ਅੱਜ ਫੇਰ ਛੁੱਟੀ ਕਰ ਲਾਂ? ਕਿਹੜੀ ਗੱਲੋਂ ਕਰਾਂ? ਮੈਂ ਜਾਣਾ ਵਾ ਕਾਲਜ ਆਪਣੇ।
ਉਹ ਬੰਬੀ ਦੇ ਬੰਦੇ ਡਏ ਕੰਮ ਤੇ, ਰੋਟੀ ਪਾਣੀ ਕਰਨਾ ਪੈਣਾ ਉਹਨਾਂ ਵਾਸਤੇ।
ਹੱਦ ਹੋਈ ਤੁਹਾਡੇ ਵਾਲੀ, ਉਹਨਾਂ ਨੂੰ ਕਹਿ ਦਿਆ ਕਰੋ ਕਿ ਆਪਣੇ ਘਰੋਂ ਰੋਟੀ ਲੈ ਕੇ ਆਇਆ ਕਰੋ। ਤੇ ਚਾਹ ਬਣਾ ਕੇ ਬੰਦਾ ਆਪ ਦੇ ਦਿੰਦਾ ਵਾ।
ਤੂੰ ਛੁੱਟੀ ਕਰਨੀ ਦੱਸ ਦੇ, ਨਹੀਂ ਤੇ ਤੇਰੀ ਪੱਕੀ ਛੁੱਟੀ ਹੋ ਜਾਣੀ ਆ।
ਆਹ ਭਲਾ ਕਿੱਦਾਂ ਦੀ ਗੱਲ ਹੋਈ?
ਮੈਂ ਤੈਨੂੰ ਦੱਸਤਾ ਵਾ, ਮੈਂ ਡੈਡੀ ਨੂੰ ਕਹਿ ਕੇ ਪੱਕੀ ਛੁੱਟੀ ਕਰਾ ਦੇਣੀ ਫਿਰ।
ਕਰਵਾ ਦੇਣੀ, ਐਵੇਂ ਛੁੱਟੀ ਕਰਵਾ ਦੇਣੀ ਆ ਤੁਸੀਂ।
ਇੰਨਾ ਬੋਲਿਆ ਨਾ ਕਰ, ਜਿੰਨਾ ਕੰਮ ਕਿਹਾ ਓਨਾ ਕਰਿਆ ਕਰ।
ਪਰ ਜਸ਼ਨ, ਤੁਹਾਡੇ ਵਾਲੀ ਵੀ ਹੱਦ ਹੋਈ ਆ। ਜੇ ਮੈਂ ਚਾਚਾ ਜੀ ਨੂੰ ਆਹਨੀ ਆ, ਉਹ ਵੀ ਨਹੀਂ ਮੇਰੀ ਗੱਲ ਸੁਣਦੇ ਹੈਗੇ। ਤੇ ਮੁੜ ਕੇ ਜੇ ਮੇਰੇ ਨੰਬਰ ਘੱਟ ਹੁੰਦੇ, ਫਿਰ ਵੀ ਤੁਸੀਂ ਮੈਨੂੰ ਝਿੜਕਾਂ ਦਿੰਦੇ ਹੋ। ਕਾਲਜ ਤੇ ਤੁਸੀਂ ਮੈਨੂੰ ਜਾਣ ਨਹੀਂ ਦਿੰਦੇ।
ਨੰਬਰ ਤੇ ਪੂਰੇ ਚਾਹੀਦੇ ਸਾਨੂੰ, ਫੀਸ ਬੜੀ ਦੇਣ ਡਏ ਅਸੀਂ।
ਫੀਸ ਦਿੰਦੇ ਤੇ ਫਿਰ ਤਾਂ ਨਹੀਂ ਜਾਣ ਦਿੰਦੇ?
ਨਹੀਂ, ਤੂੰ ਅੱਜ ਛੁੱਟੀ ਕਰ, ਜਿੱਦਾਂ ਮਰਜ਼ੀ ਕਰ।
ਦਿਮਾਗ ਖਰਾਬ ਹੋਏ ਮੈਨੂੰ ਤਾਂ ਲੱਗਦਾ ਤੁਹਾਡੇ ਉਦਾਂ ਹੀ। ਕੀ ਕਰਾਂ ਮੈਂ, ਮੈਨੂੰ ਤੇ ਇਹਨਾਂ ਦੀ ਸਮਝ ਨਹੀਂ ਲੱਗਦੀ ਹੈਗੀ। ਬੰਦੇ ਲੱਗੇ ਤੇ ਤੁਸੀਂ ਉਹਨਾਂ ਨੂੰ ਚਾਹ ਪਾਣੀ ਬਣਾ ਕੇ ਤੇ ਫੜਾ ਦਿਓ, ਇੰਨਾ ਕੁ ਕੰਮ ਤੇ ਇਹਨਾਂ ਨੂੰ ਕਰਨਾ ਆਉਂਦਾ ਹੀ ਆ ਨਾ। ਇੱਕ ਬੰਨੇ ਮੁੜ ਕੇ ਝਿੜਕਾਂ ਫੇਰ ਦਿੰਦੇ ਨੇ ਕਿ ਤੇਰੇ ਨੰਬਰ ਕਿਉਂ ਘੱਟ ਆਏ ਨੇ। ਜੇ ਮੈਂ ਉੱਥੇ ਜਾਵਾਂਗੀ, ਮੈਨੂੰ ਕੁਝ ਪਤਾ ਲੱਗੂਗਾ ਤੇ ਫੇਰ ਹੀ ਮੈਂ ਪੜ੍ਹਾਂਗੀ ਨਾ। ਦੋ ਤਿੰਨ ਦਿਨ ਹੋ ਗਏ ਅੱਗੇ ਮੈਂ ਛੁੱਟੀਆਂ ਕਰਨ ਡਈ ਤੇ ਇਹ ਦੋ ਤਿੰਨ ਤੈਨੂੰ ਹੋਰ ਕਰਨੀਆਂ ਪੈਣੀਆਂ ਵਾ। ਕੋਈ ਹਾਲ ਨਹੀਂ ਇਹਨਾਂ ਦਾ ਵੀ। ਚਾਚਾ ਜੀ ਵੀ ਨਹੀਂ ਮੇਰੀ ਸੁਣਦੇ ਹੈਗੇ। ਤੇ ਇੱਕ ਬੰਨੇ ਆਂਹਦੇ ਕੋਈ ਨਹੀਂ, ਤੇਰਾ ਵਿਆਹ ਕਰ ਦੇਣਾ ਤੇ ਅਸੀਂ ਉਹਨਾਂ ਨਾਲ ਗੱਲ ਕਰ ਲਾਂਗੇ। ਜਦੋਂ ਤੁਸੀਂ ਨਹੀਂ ਮੈਨੂੰ ਪੜ੍ਹਨ ਦਿੰਦੇ ਤੇ ਅਗਲਿਆਂ ਨੇ ਮੈਨੂੰ ਕਿੱਥੋਂ ਪੜ੍ਹਨ ਦੇਣਾ ਵਾ? ਤਾਂ ਹੀ ਤੇ ਆਂਹਦੇ ਆ ਨਾ, ਆਪਣੇ ਮਾਂ ਪਿਓ ਆਪਣੇ ਹੀ ਹੁੰਦੇ ਨੇ। ਉਹਨਾਂ ਨੂੰ ਪਤਾ ਤੇ ਹੁੰਦਾ ਨਾ ਕਿ ਆਪਣੇ ਧੀ ਪੁੱਤ ਉੱਤੇ ਪੈਸੇ ਲਾਉਂਦੇ ਤੇ ਇਹਨੇ ਪੜ੍ਹਨਾ ਵੀ ਆ। ਇਹਨਾਂ ਦਾ ਤਾਂ ਕੋਈ ਹਾਲ ਨਹੀਂ ਆ।